गुरु गोविंद सिंह जी के वंशज है। जब छोटे साहिबजादे क्रूर शासकों के सामने नहीं झुके तो क्या इन सौ डेढ़ सौ पुलिस वालों के सामने झुकेंगे हमें?
ਬੋਲੇ ਸੋ ਨਿਹਾਲ।
सारे आगे आ जाओ, सारे भाई आगे आ जाओ, सारे भाई आगे आ जाओ, सारे आगे आ जाओ, यहां तक सारे भाई आ जाओ एक बार। सारे भाई आगे आ जाओ।
ਹੈਲੋ, ਜਿਹੜਾ ਸਪੀਕਰ ਲੱਗ ਰਿਹਾ। ਹਾਂ ਹਾਂ, ਸਾਰੇ ਇਕੱਠੇ ਹੋ।
किसान एकता किसान एकता किसान एकता किसान एकता ਬੋਲੇ ਸੋ ਨਿਹਾਲ।
ਜਿੰਦਾਬਾਦ! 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 ਸਤਿ ਸ੍ਰੀ ਅਕਾਲ।
ਮੇਰੇ ਤੋਂ ਪਹਿਲਾਂ ਮਨੂ ਕੁਹਾਰ ਜੀ ਨੇ ਆਪਾਂ ਥੋੜੇ ਸਟੇਜ ਤੋਂ ਪੱਲੇ
ਆਕਸੀਜਨ ਨਾਲ ਚੱਲਦਾ ਹੈ, ਜਿੰਨਾ ਜਿੰਨੀ ਇਹਦੇ ਆਕਸੀਜਨ ਫੈਲਦੀ ਜੇ ਉਸ ਤੋਂ ਬਾਅਦ।
ਦੇਖੀ ਬਈ ਮਾੜ।
ਇੱਕ ਤਾਂ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਕਾਹਲੀ ਦੇ ਵਿੱਚ ਨਹੀਂ ਕੁਛ ਹੋਣਾ। ਆਪਾਂ ਇੱਕ ਤਾਂ ਜਿਹੜੇ ਪਿੱਛੇ ਟਰੈਕਟਰ ਖੜੇ ਨੇ, ਆਹ ਸੜਕ ਟਰਾਲੀਆਂ ਨਾਲ ਭਰ ਦਿਓ। ਜਿੰਨੇ ਵੀ ਟਰੈ- ਟਰਾਲੀਆਂ ਜਿਹੜੇ ਆਪਣੇ ਇਕੱਲੇ ਆ ਬਿਨਾਂ ਟਰਾਲੀਆਂ ਤੋਂ, ਜੇ ਟਰਾਲੀਆਂ ਖੜੀਆਂ ਪੰਦਰਾਂ ਵੀਹ ਕਿਲੋਮੀਟਰ ਤੱਕ, ਆ ਜੋ ਕੁਛ ਹੋਈ ਜਾਂਦਾ ਪਿੱਛੇ ਕਿਸਾਨਾਂ ਨੂੰ ਨਹੀਂ ਪਤਾ ਲੱਗ ਰਿਹਾ, ਮੂਹਰਲੇ ਮੂਹਰਲੇ ਆਪਣੇ ਕਿਸਾਨਾਂ ਨੂੰ ਪਤਾ ਲੱਗ ਰਿਹਾ। ਆਪਾਂ ਮੂਹਰੇ ਜਿਹੜੇ ਟਰੈਕਟਰ ਸਾਰੇ ਉਹਨਾਂ ਨੂੰ ਚੜਾਵਾਂਗੇ, ਦੇਖੀ ਜਾਓ। ਜੇ ਆਪਣੇ ਤੇ ਐਵੇਂ ਹੀ ਕੁਝ ਕਰਨਗੇ ਫਿਰ ਟਰੈਕਟਰ ਚੜਾ ਦਾਂਗੇ, ਦੇਖੀ ਜਾਓ। ਤਾਂ ਪਿੱਛੇ ਨੂੰ ਜਿਹੜੇ ਟਰੈਕਟਰ ਹੈ, ਮੇਰੀ ਬੇਨਤੀ ਹੈ ਵੀ ਆਹ ਜਿਹੜੀ ਸੜਕ ਖਾਲੀ ਹੈ ਪਿੱਛੇ ਤੋਂ, ਉਹ ਟਰੈਕਟਰ ਲੈ ਕੇ ਗਾਹਾਂ ਆ ਜਾਣ। ਜਿਹੜੇ ਆਪਾਂ ਆਪ ਮੁਹਾਰੇ ਗੱਲ ਕਰਦੇ ਆ, ਉਹਨਾਂ ਨੇ ਦੋ ਚਾਰ ਫੇਰ ਦਾਗ ਦੇਣੇ ਆ, ਫੇਰ ਆਪਾਂ ਪਿੱਛੇ ਨੂੰ ਭੱਜ ਲੈਣਾ, ਉਹਨੇ ਪਿੱਛੇ ਨੂੰ ਭਜਾ ਕੇ ਜ਼ਿਆਦੇ ਸਿੱਟਦੇ ਆ। ਜਦੋਂ ਆਪਣੇ ਟਰੈਕਟਰ ਜਿੱਥੇ ਖੜੇ ਆ, ਇੱਥੇ ਆਪਾਂ ਖੜ ਕੇ ਗਾਹਾਂ ਨੂੰ ਵਧਾਵਾਂਗੇ। ਇੰਨੀ ਕੁ ਮੇਰੀ ਬੇਨਤੀ ਕਰੋ। ਬਾਕੀ ਜਿਹੜਾ ਮੋਰਚੇ ਕਾਹਲ ਨਾਲ ਨਹੀਂ ਜਿੱਤੇ ਜਾਣੇ, ਇਹਨਾਂ ਦੀ ਕੋਚ ਆ, ਨਿਰਾਸ਼ਤਾ ਆਵੇ ਪਿੱਛੇ ਨੂੰ ਮੋੜ ਗਏ। ਆਪਾਂ ਘਰੇ ਕਹਿ ਕੇ ਤੁਰੇ, ਅਰਦਾਸ ਕਰਕੇ ਤੁਰੇ ਆ। ਸਾਡੇ ਬਹੁਤ ਬਜ਼ੁਰਗਾਂ ਤੇ ਬਹੁਤ ਨੌਜਵਾਨਾਂ ਦੀਆਂ ਲੱਤਾਂ ਟੁੱਟ ਕੇ ਤੋੜ ਦੇਣ ਦੇ, ਹੋਰ ਤੋੜ ਦੇਣ ਦੇ। ਗੋਲੀ ਆਹ ਕਾਹਨੂੰ ਮਾਰਨੀ ਆ, ਸਿੱਧੀ ਮਾਰ ਦੇਣ।
ਇਸ ਕਰਕੇ ਮੈਂ ਬੇਨਤੀ ਕਰਦਾ, ਜਿੰਨੇ ਵੀ ਆਪਣੇ ਨੌਜਵਾਨ ਹੋ, ਸ਼ਾਂਤਮਈ ਰਹਿ ਕੇ, ਕੋਈ ਗੱਲ ਨਹੀਂ, ਹਨੇਰਾ ਹੋਣਾ ਸਾਰਾ ਤਾਂ ਆਪਣੇ ਦਿਨ ਲੱਗਣੇ ਆ, ਭਾਵੇਂ ਤੜਕੇ ਲੱਗ ਜੇ, ਪਰਸੋਂ ਜਾਵੇ। ਆਪਾਂ ਇਸ ਹਾਲਤ ਦੇ ਵਿੱਚ ਹਰ ਹਾਲਤ ਮੂਹਰੇ ਵੀ ਕਿਸਾਨ ਬੈਠੇ ਨੇ ਹਰਿਆਣੇ ਵਾਲੇ, ਮੂਹਰੇ ਤਿੰਨ ਚਾਰ ਹਜ਼ਾਰ ਕਿਸਾਨ ਬੈਠਾ, ਉਹ ਇੱਧਰ ਨੂੰ ਆਉਣ ਦਿੰਦਾ, ਇੱਧਰ ਨਹੀਂ ਆਉਣ ਦਿੰਦੇ, ਆਪਾਂ ਨੂੰ ਗਾਹ ਨਹੀਂ ਵਧਣ ਦਿੰਦੇ। ਤਾਂ ਕਿੰਨੀ ਕੁ ਡਿਊਟੀ ਇਹਨਾਂ ਦੀ ਵਿਚਾਰੇ, ਵੱਧ ਤੋਂ ਵੱਧ ਹਜ਼ਾਰ ਨਹੀਂ ਹੋਣੇ। ਤਾਂ ਇਸ ਗੱਲ ਦੇ ਉਹਨਾਂ ਦਾ ਆਪਾਂ ਇੰਤਜ਼ਾਮ ਕਰ ਲਈਏ। ਕੁਝ ਨੌਜਵਾਨ ਬੋਰੀਆਂ ਲੈਣ ਗਏ ਵੇ ਨੇ, ਕੁਛ ਇਹਨਾਂ ਨੂੰ ਜਿਹੜਾ ਪਾਣੀ ਆਉਂਦਾ ਸੀ ਉਹ ਪਾਈਪ ਪੂਪ ਵੀ ਸਾਰਾ ਕੁਝ ਕੀਤਾ ਹੈ, ਪਰ ਥੋੜਾ ਜਿਹਾ ਇੰਤਜ਼ਾਮ ਕਰਕੇ ਆਪਾਂ ਆਪ ਦਾ ਇੰਤਜ਼ਾਮ ਕਰਕੇ ਗਾਹਾਂ ਨੂੰ ਵਧਾਂਗੇ ਲਾਜ਼ਮੀ। ਨਿਰਾਸ਼ਤਾ ਨਾ ਆਵੇ ਕਈਆਂ ਨੂੰ, ਇਹ ਨਾ ਲੱਗਣ ਦਸ ਵੀਹ ਮਿੰਟ ਆਪਾਂ ਕਈ ਵਾਰੀ ਨਹੀਂ ਦਿੰਦੇ, ਇਹ ਨਾ ਹੋਵੇ ਜਰਾ ਆਗੂ ਪਿੱਛੇ ਭੱਜ ਕੇ ਹੁਣ ਕਿੱਧਰ ਨੂੰ ਗਏ। ਆਪਾਂ ਭੱਜਣ ਵਾਲੇ ਨਹੀਂ, ਇਸੇ ਗੱਲ ਤੇ ਜੰਮੇ ਰਹਾਂਗੇ। ਆਹ ਸਟੇਜ ਦੀ ਜਿਹੜੀ ਹੈ, ਲੰਗਰ ਵੀ ਪਿੱਛੋਂ ਆ ਰਿਹਾ, ਸਾਰਾ ਕੁਝ ਮਿਲੂਗਾ, ਸਾਰਾ ਕੁਝ, ਇਸ ਡਰ ਨਹੀਂ। ਠੀਕ ਹੈ, ਇੰਨੀ ਕੁ ਬੇਨਤੀ ਹੈ, ਜਚੇ ਰਹੋ ਸਾਰਾ ਜਿਹੜਾ ਆਪਾਂ ਖਾਲੀ ਥਾਂ ਨਾ ਛੱਡੋ ਉਹਨਾਂ ਨੂੰ। ਧੰਨਵਾਦ। ਸਪਰੇਅ ਵਾਲੀਆਂ ਢੋਲੀਆਂ ਵੀ ਆ ਜਾਣਗੇ, ਸਾਰੀਆਂ ਮੰਗਾ ਲਓ। ਇਸ ਢੋਲਾ ਐਵੇਂ ਜੇਕਰ ਜਿਹੜਾ ਪਿੱਛੇ ਲੰਗਰ ਵੀ ਆ ਰਿਹਾ, ਜਿੰਨੇ ਵੀ ਤੁਸੀਂ ਆ ਜਿਹੜੇ ਖੜ ਕਿਸਾਨ ਖੜੇ ਹੋ, ਇਹਨਾਂ ਨੇ ਭਾਜੜ ਦਾ ਜਿਹੜੇ ਮਚਾਉਣੀ ਹੁੰਦੀ ਆ ਵੀ ਡਰ ਗਏ, ਪਿੱਛੇ ਭੱਜ ਗਏ, ਜੱਜ ਜੋ ਬੈਠਿਆਂ ਤੇ ਨਹੀਂ ਮਾਰਨਗੇ, ਮਾਰ ਦੇਣਗੇ ਜਿਹੜੇ ਮਾਰਨੇ ਆ। ਮੇਰੇ ਨਾਲ ਹੁਣ ਆਪਣੇ ਜਿਹੜੇ ਫੋਰਮਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਖੋਸਾ ਸਾਹਿਬ ਜੀ ਆਏ ਨੇ, ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਐਵੇਂ ਜ਼ਿਕਰ ਜਦੋਜਹਿਦ ਆਪਣੇ ਨਾਲ ਤਾਂ ਹੁਣ ਹੋਣ ਲੱਗਿਆ ਤਿੰਨ ਵਜੇ ਦੀ। ਸ਼ੰਭੂ ਬਾਰਡਰ ਤੇ ਤੜਕੇ ਦੇ ਇਹੀ ਕੁਝ ਹੋਈ ਜਾਂਦੇ ਆ, ਤਿੰਨ ਚਾਰ ਬਾਰਡਰ ਤੇ ਭੰਨ ਤੇ ਉਹ ਨੌ ਨੇ ਉੱਥੇ। ਤਾਂ ਕਿਸਾਨ ਐਵੇਂ ਜੇਕਰ ਜਦੋਜਹਿਦ ਤੇ ਲੱਗੇ ਪਏ ਆ, ਆਪਾਂ ਵੀ ਲੱਗਾਂਗੇ। ਪਰ ਮੈਨੂੰ ਜਿਹੜੇ ਮੈਂ ਪਿੱਛੇ ਜਾ ਕੇ ਜਿਹੜੇ ਆਗੂ ਆ ਉਹਨਾਂ ਨੂੰ ਕਹਿਣਾ ਵੀ ਟਰੈਕਟਰਾਂ ਨਾਲ ਸੜਕ ਭਰ ਕੇ ਜਿਹੜੇ ਪਿੱਛੇ ਖੜੇ ਗਾਹਾਂ ਨੂੰ ਲਿਆਓ। ਆਪਾਂ ਵਿਉਂਤਬੰਦੀ ਨਾ ਬਣਾ ਕੇ ਅੱਗੇ ਨੂੰ ਲਾਜ਼ਮੀ ਵਧਾਂਗੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ।